ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿਮ ਚਲਾਈ ਜਾ ਰਹੀਏ ਯੁੱਧ ਨਸ਼ਾ ਵਿਰੁੱਧ ਇਸ ਦੇ ਤਹਿਤ ਸਾਡੇ ਮਾਝੋਗ ਐਸਐਸਪੀ ਡਾਕਟਰ ਪ੍ਰਗਜਨਦੀਰੇ ਰਮਾਈ ਹੇਠ ਤ੍ਰੀਕੋਟ ਜਿਹੜੀ ਪੁਲਿਸ ਲਗਾਤਾਰ ਜਿਹੜਾ ਇਸ ਦੇ ਉੱਪਰ ਸਿਕੰਜਾ ਕੱਸਿਆ ਹੋਇਆ ਹੈ ਜਿਹੜੇ ਸਾਡੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਹੜੀ ਮੀਨਸ ਮਗਲ ਨੇ ਤੇ ਸਾਡੇ ਜਿਹੜੇ ਸੀਐਸਟਾਫ ਦੀ ਜਿਹੜੀ ਟੀਮ ਹੈ ਹਰ ਟਾਈਮ ਉਹਨਾਂ ਦੇ ਨਿਗਰਾਨੀ ਰੱਖ ਰਹੀ ਹੈ ਵੀ ਕੋਈ ਕਿਤੇ ਵੀ ਕੋਈ ਵੱਡੇ ਲੈਵਲ ਤੇ ਕੋਈ ਸਮਗਲੀਂ ਤਰ੍ਹਾਂ ਕਰਦਾ ਤੇ ਇਸ ਤਰ੍ਹਾਂ ਉਸ ਤਰ੍ਹਾਂ ਨੂੰ ਕਾਮਯਾਬੀ ਮਿਲੀ ਜਦੋਂ ਸਾਡੇ ਸੀਨੀਅਰ ਸਪੈਕਟਰ ਅਮਰਿੰਦਰ ਸਿੰਘ ਜੀ ਨੂੰ ਤੇ ਉਹਨਾਂ ਦੇ ਜਿਹੜੇ ਏਐਸ ਹਾਕਮ ਸਿੰਘ ਜਦੋਂ ਜੋਗਿਆਂ ਵਾਲੀ ਬਸਤੀ ਦੇ ਨੇੜੇ ਇੱਕ ਛੱਕੀ ਕੁਰਸ਼ਾਂ ਤਲਾਸ਼ ਵਿੱਚ ਜਦੋਂ ਜਾ ਰਹੇ ਸੀ ਤਾਂ ਇਹਨਾਂ ਨੂੰ ਚਾਰ ਜਣੇ ਮੌਕੇ ਤੇ ਲੜਕੇ ਦਿਖਾਈ ਦਿੱਤੇ ਜਦੋਂ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਵਿੱਚੋਂ ਇੱਕ ਜਣੇ ਭਜੰਚ ਕੰਮ ਜਾਉਗੇ ਜੇ ਤਿੰਨਾਂ ਨੂੰ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਦੋਂ ਵੀ ਨਾਮ ਲਿਖਤਾ ਕੀਤਾ ਗਿਆ ਤਾਂ ਇਹਨਾਂ ਦੇ ਕੋਲੋਂ ਸਾਡੀ ਜਿਹੜੇ ਦੋਸ਼ੀ ਸੀ ਜਿਹੜੇ ਮੈਂ ਦੱਸਦਾ ਵੀ ਉਹਨਾਂ ਦੇ ਨਾਂ ਇੱਕ ਤਾਂ ਮਨਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਜੋਗਿਆਂ ਵਾਲੀ ਬਸਤੀਆਂ ਰਹਿਣ ਵਾਲਾ ਸੀ ਦੂਸਰਾ ਜਮੀਤ ਸਿੰਘ ਗਲੀ ਨੰਬਰ 2 ਫਰੀਕੋਟ ਜੀਵਨਗਰ ਦਾ ਰਹਿਣ ਵਾਲਾ ਸੀ ਤੀਸਰਾ ਲਖਪ੍ਰੀਤ ਸਿੰਘ ਵਾਸੀ ਬਲਬੀਰ ਬਸਤੀ ਫਰੀਕੋਟ ਦਾ ਸੀ ਜਿਹੜਾ ਮਨਜੀਤ ਸਿੰਘ ਇਸ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਪਹਿਲਾਂ ਐਨਡੀ ਦਾ ਤੇ ਇੱਕ ਇਹ ਦੇ ਡਿਲੀਪ ਚ ਇਹ ਆਦੀ ਢੇਲ ਜੰਪ ਕਰਕੇ ਉਸ ਤੇ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ ਇਸਤੇ ਜਦੋਂ ਇਹਨਾਂ ਦੀ ਸर्च ਕੀਤੀ ਗਈ ਨੇ ਤਲਾਸ਼ੀ ਕੀਤੀ ਗਈ ਤਾਂ ਇਹਨਾਂ ਤੋਂ 280 ਗ੍ਰਾਮ ਜਿਹੜੀ ਹੈਰੋਨ ਬਰਾਮਦ ਕੀਤੀ ਗਈ ਤੇ 5200 ਰੁਪਏ ਡਰਗਮਣੀ ਜਿਹੜਾ ਇਹਨਾਂ ਨੇ ਉਸ ਕੋਈ ਟੈਂਪਰ ਨਾਲ ਜਿਹੜਾ ਇਹਨਾਂ ਨੇ ਉਹਦੇ ਵਿੱਚੋਂ ਜਿਹੜਾ ਹੈਰੋਨ ਨੂੰ ਸੇਲ ਕੀਤਾ ਸੀ ਉਹ ਇਹਨਾਂ ਤੋਂ ਬਰਾਮਦ ਕੀਤਾ ਗਿਆ ਤੇ ਦੋ ਕੰਪਿਊਟਰ ਕੰਡੇ ਜਿਸ ਤੋਂ ਇਹ ਸਮਾਨ ਜਿਹੜਾ ਗੇ ਸੇਕਾ ਤੇ ਇਹ ਵਿੱਚ ਕੇ ਤੇ ਚਾਰ ਮੋਬਾਈਲ ਤੇ ਇੱਕ ਪਿਸਤਲ ਜਿਹੜਾ ਬੱਤੀ ਬੋਤ ਦਾ ਵੀ ਤੇ ਪੰਜ ਰੌਂਡ ਰਿਕਵਰ ਕੀਤੇ ਗਏ ਨੇ ਇਹਨਾਂ ਤੋਂ ਤੇ ਜਿਹੜੀ 280 ਗ੍ਰਾਮ ਜਿਹੜਾ ਹੈਰੋਂ ਇੱਕ ਮਰਚਰ ਕੁਆਂਟੀਟੀ ਚ ਤੇ ਜਿਹੜੇ ਸਾਡੇ ਇਹ ਜਿਹੜੇ ਫੜੇ ਗਏ ਨੇ ਜਿਹੜੇ ਮੇਨ ਜਿਹੜੇ ਤਿੰਨ ਕਯੂਤ ਫੜੇ ਗਏ ਨੇ ਇਹ ਸਾਡੇ ਜਿਹੜੇ ਮੇਨ ਏਰੀਆ ਦੇ ਵਿੱਚ ਸਪਲਾਈ ਕਰਨ ਵਾਲੇ ਸੀ ਤੇ ਅਸੀਂ ਹੁਣ ਇਹਨਾਂ ਦਾ ਅੱਜ ਮਾ ਜੋ ਰਿਪੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਹਨਾਂ ਰਮਾਨ ਲਿਆ ਜਾਏ ਕਿ ਤਨੋਂ ਸ਼ਕਤੀ ਨਾਲ ਪੁੱਛ ਇਸ ਕਰਕੇ ਕੀਤੀ ਜਾਏ ਕਿ ਇਹ ਜਿਹੜੀ ਜਿਹੜੀ ਸਪਲਾਈ ਸੀ ਇਹਨਾਂ ਕੋਲ ਕਿੱਥੋਂ ਆਈ ਸੀ ਕਿਉਂਕਿ 280 ਗ੍ਰਾਮ ਜਿਹੜਾ ਹੈਰੋਂ ਮਰਚਰ ਦੇ ਵਿੱਚ ਆਉਂਦੀ ਹੈ ਵੱਡੀ ਰਿਕਵਰੀ ਹੈ ਤੇ ਤਾਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਵੀ ਅੱਗੇ ਜਿਹੜੇ ਸੇਲ ਕਰਨ ਦਾ ਇਹ ਕੀ ਤਰੀਕਾ ਸੀ ਤੇ ਅੱਗੋਂ ਪਿੱਛੋਂ ਕਿੱਥੋਂ-ਕਿੱਥੋਂ ਉਹ ਲੈ ਕੇ ਆ ਰਹੇ ਸੀ ਉਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ 파ਰਟ ਰਹਿ ਗਿਆ ਅੱਜ ਅਸੀਂ ਇਹਨਾਂ ਨੂੰ ਫੋਰਥ ਰਿਚ ਸਪੈਸ਼ਲ ਜਿਹੜਾ ਇਹ ਨੈਟਵਰਕ ਹੈ ਇਹਨਾਂ ਦੇ ਅੱਗੇ ਛੋਟਾ ਨੈਟਵਰਕ ਹੁੰਦਾ ਜਿੰਦੇ ਇਹ ਇਹ ਦੇ ਇਹਨਾਂ ਦੇ ਛੋਟੇ ਦੇ ਪੈਰਲਲ ਰੱਖੇ ਹੁੰਦੇ ਨੇ ਤੇ ਅਸੀਂ ਉਹ ਵੀ ਬ੍ਰੇ ਕਰਾਂਗੇ ਜਿਹੜੇ ਸਾਡੇ ਜਿਲ੍ਹੇ ਦੇ ਵਿੱਚ ਦੇ ਇਸ ਪੰਦੇ ਵਿੱਚ ਇਨਵੋਲ ਹੋ ਨੇ ਅਸੀਂ ਉਹਨਾਂ ਨੂੰ ਇਸੇ ਹੀ ਮਕਦਮੇ ਦੇ ਵਿੱਚ ਇਹਨਾਂ ਦੇ ਪਸ ਪਾਵਾਂਗੇ ¡Gracias!